ਸੰਗਤ ਜੀ, ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਮੰਦਿਰ ਤੇ ਜੋ ਜਾਗੋ ਕੱਢੀ ਜਾ ਰਹੀ ਹੈ। ਸੰਗਤ ਜੀ, ਬੜੇ ਮਾਣ ਵਾਲੀ ਗੱਲ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਤੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਮਧੂ ਮੱਖੀਆਂ ਦੇ ਵਾਂਗ ਇਕੱਠੀਆਂ ਹੋ ਗਈਆਂ। ਦੇਖ ਸਕਦੇ ਆ, ਪੈਰ ਰੱਖਣ ਨੂੰ ਵੀ ਕਿਸੇ ਪਾਸੇ ਜਗ੍ਹਾ ਨਹੀਂ ਗੀ। ਤੋ ਸੰਗਤ ਜੀ, ਦੇਖ ਸਕਦੇ ਆ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਮੰਦਿਰ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ। ਵੀਡੀਓ ਨੂੰ ਸ਼ੇਅਰ ਕਰੀ ਜਾਓ ਜੀ। ਸੋ ਜਾਗੋ ਗੁਰੂ ਰਵੀ ਉਹ ਜਾਗੋ ਕੌਮ ਮੇਰੀ ਦਿਓ ਸ਼ੇਰੋ, ਜਾਗੋ ਗੁਰੂ ਰਵਿਦਾਸ ਦੀ ਆਈ ਹੈ। ਹਜ਼ਾਰਾਂ ਦੀ ਗਿਣਤੀ ਵਿੱਚ, ਲੱਖਾਂ ਦੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਆਪਣੇ ਮਹਾਨ ਰਹਿਬਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਤੁਸੀਂ ਦੇਖ ਸਕਦੇ ਆ ਸੰਗਤ ਜੀ, ਨੌਜਵਾਨ ਜਿਹੜੇ ਖੁਸ਼ੀਆਂ ਮਨਾ ਰਹੇ ਆ। ਵੱਡੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਆਪਣੇ ਮਹਾਨ ਰਹਿਬਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਭੰਗੜੇ ਪਾ ਰਹੇ ਆ, ਖੁਸ਼ੀਆਂ ਮਨਾ ਰਹੇ ਆ, ਕਿਉਂਕਿ ਇੱਕ ਮਹਾਨ ਰਹਿਬਰ ਜਿਸ ਨੇ ਸਮਾਜ ਦੀਆਂ ਤਕਦੀਰਾਂ ਲਿਖ ਦਿੱਤੀਆਂ, ਉਹ ਸਾਨੂੰ ਕੱਖਾਂ ਤੋਂ ਲੱਖ ਬਣਾ ਦਿੱਤਾ, ਉਸ ਮਹਾਨ ਰਹਿਬਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਜੋ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਦੇਖ ਸਕਦੇ ਤਸਵੀਰਾਂ, ਵੱਡੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਇਸ ਸਮੇਂ ਦੇਖ ਸਕਦੇ ਕਾਂਸ਼ੀ ਦੀ ਧਰਤੀ ਤੇ ਪਹੁੰਚ ਚੁੱਕੀਆਂ। ਇਹ ਬਹੁਤ ਵੱਡਾ ਮੈਸੇਜ ਆ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਓ ਕਿ ਜਗਤ ਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਆ ਗਿਆ ਤੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਆਪਣੇ ਮਹਾਨ ਸਤਿਗੁਰੂ ਦੇ ਜਨਮ ਦਿਨ ਦੇ ਮੌਕੇ ਅੱਜ ਕਾਂਸ਼ੀ ਬਨਾਰਸ ਸੀਰ ਗੋਵਰਧਨਪੁਰ ਪਹੁੰਚੀਆਂ। ਸੰਗਤ ਜੀ, ਦਿਓ ਮੁਬਾਰਕਾਂ ਜਗਤ ਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਸੋ ਇਹ ਵੀਡੀਓ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਓ ਰਵਿਦਾਸੀਓ, ਗੁਰੂ ਰਵਿਦਾਸ ਦੇ ਬੱਬਰ ਸ਼ੇਰੋ। ਸਤਿਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਇਹ ਵੀਡੀਓ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਓ। ਦੇਖੋ, ਜਾਗੋ ਗੁਰੂ ਰਵਿਦਾਸ ਦੇ ਸ਼ੇਰੋ, ਜਾਗੋ ਗੁਰਾਂ ਦੀ ਆਈ ਹੈ। ਸੋ ਇੱਕ ਵਾਰੀ ਫੇਰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਗੁਰੂ ਰਵਿਦਾਸ ਮਹਾਰਾਜ ਦੇ ਰੰਗ ਵਿੱਚ ਰੰਗ ਹੋ ਗਿਆ ਸਮਾਜ। ਸੰਗਤ ਜੀ, ਦੇਖ ਸਕਦੇ ਆ ਵੱਡੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਆਪਣੇ ਮਹਾਨ ਰਹਿਬਰ ਜਗਤ ਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਲਈ ਕਾਂਸ਼ੀ ਬਨਾਰਸ ਵਿੱਚ ਪਹੁੰਚਾ। ਲੱਖਾਂ ਦੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ। ਦੇਖੋ ਸੋਹਣੀਆਂ ਤਸਵੀਰਾਂ, ਭਾਗਾਂ ਵਾਲੇ ਹੀ ਲੋਕ ਹੋਣਗੇ ਜਿਹੜੇ ਇਸ ਵੀਡੀਓ ਨੂੰ ਦੇਖ ਕੇ ਸ਼ੇਅਰ ਕਰ ਦੇਣਗੇ। ਸੰਗਤ ਜੀ, ਦੇਖੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਰੰਗ ਦੇ ਵਿੱਚ ਇੱਧਰ ਦੇਖ ਸਕਦੇ ਆ ਲਾਈਨਾਂ ਦੇ ਵਿੱਚ ਸੰਗਤ ਲੱਗੀ ਹੋਈ ਹੈ, ਕਿਉਂਕਿ ਜਨਮ ਦਿਹਾੜਾ ਮੇਰੇ ਸਤਿਗੁਰ ਦਾ, ਜਨਮ ਦਿਹਾੜਾ ਮੇਰੇ ਸ਼ਹਿਨਸ਼ਾਹ ਦਾ, ਖੁਸ਼ੀਆਂ ਮਨਾਓ ਸੰਗਤੇ। ਜਨਮ ਦਿਹਾੜਾ ਮੇਰੇ ਸਤਿਗੁਰ ਦਾ, ਖੁਸ਼ੀਆਂ ਮਨਾਓ ਸੰਗਤੇ। ਉਹ ਦੇਖੋ ਜਾਗੋ, ਉਹ ਜਾਗੋ ਗੁਰਾਂ ਦੀ ਆਈ ਆ ਜਾਗੋ।
ਸੋ ਦੇਖ ਸਕਦੇ ਆ, ਔਰ ਆ ਵਿੱਚ ਹੀ ਸਕੂਟਰ ਸਕਾਟਰ ਲੈ ਕੇ ਤੁਰੇ ਫਿਰਦੇ ਆ। ਇਸ ਗੱਲ ਦਾ ਦੁੱਖ ਵੀ ਹੈ ਕਿ ਜਿਹੜਾ ਪ੍ਰਸ਼ਾਸਨ ਨੂੰ ਚਾਹੀਦਾ ਕਿ ਲੋਕਲ ਵਾਹੀਕਲ ਨਹੀਂ ਹੋਣੇ ਚਾਹੀਦੇ ਆ। ਸੋ ਸੰਗਤ ਜੀ, ਜਾਗੋ ਦੇਖ ਸਕਦੇ ਆ, ਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ ਤੇ ਜਾਗੋ। ਲੰਘਣ ਦੇ ਅੰਕਲ, ਲੰਘਣ ਦੇ, ਜਾਣ ਦੇ। ਹਟ ਰੋਕ ਰੋਕ। ਜਾਗੋ ਦੇਖ ਸਕਦੇ ਆ, ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ ਜਾਗੋ ਆਈ ਆ ਜੀ। ਸੋ ਜਾਗੋ ਵਾਲੀ ਵੀਡੀਓ ਸ਼ੇਅਰ ਕਰ ਦਿਓ ਸੰਗਤ ਜੀ। ਇਹ ਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ ਜਾਗੋ ਆ ਜੀ। ਲੱਖਾਂ ਦੀ ਗਿਣਤੀ 'ਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੇਖ ਸਕਦੇ ਸੰਗਤ ਜੀ, ਜਿੱਧਰ ਨੂੰ ਵੀ ਧਿਆਨ ਜਾਂਦਾ ਆ, ਗੁਰੂ ਰਵਿਦਾਸ ਮਹਾਰਾਜ ਦਾ ਸਮਾਜ, ਗੁਰੂ ਰਵਿਦਾਸ ਮਹਾਰਾਜ ਜੀ ਕੌਮ ਅੱਜ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕੌਮ ਅੱਜ ਸੜਕਾਂ ਤੇ ਸਤਿਗੁਰਾਂ ਦਾ ਜਨਮ ਦਿਹਾੜਾ ਮਨਾਉਣ ਲਈ ਉਤਰੀ ਆ। ਦੇਖ ਸਕਦੇ ਆ ਜੀ, ਮਧੂ ਮੱਖੀਆਂ ਦੇ ਵਾਂਗ ਸਤਿਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਪਹੁੰਚ ਗਈ ਕਾਂਸ਼ੀ ਬਨਾਰਸ। ਧੰਨਵਾਦ ਜੀ।